ਗੀਤਾਂ ਦੀ
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਦੂਸਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਆਉਂਦਿਆਂ ਹੀ Punjab ਦਾ ਜਿਹੜਾ ਵਿਰਸਾ ਸੀ, ਜਿਹੜਾ ਉਹਨੂੰ ਵਿਸਾਰਿਆ ਜਾ ਰਿਹਾ ਸੀ, ਉਹਨੂੰ ਮੁੜ ਸੁਰਜੀਤ ਕਰਨ ਲਈ ਇਹੋ ਜਿਹੇ ਉਪਰਾਲੇ ਕੀਤੇ ਨੇ।
ਸਾਨੂੰ ਇਹ ਨਹੀਂ ਪਤਾ ਸੀ ਪਰ ਸਾਡੀ ਵਿਰਾਸਤ, ਸਾਡੇ Punjab ਦੀ ਝੋਲੀ ਵਿੱਚ ਉਹ ਲੋਕ ਗੀਤ ਹੈ ਜਿਹੜੇ ਅੱਜ ਵੀ ਲੋਕਾਂ ਦੀ ਜ਼ੁਬਾਨ ਦੇ ਉੱਤੇ ਕਾਇਮ ਨੇ, ਜਿਹਨੂੰ ਅੱਜ ਵੀ ਲੋਕ ਉਨੀ ਮੁਹੱਬਤ ਨਾਲ, ਉਨੇ ਪਿਆਰ ਨਾਲ ਸੁਣਦੇ ਆ। ਸਾਡਾ ਵਿਰਸਾ ਦੇਖੋ ਕਿੰਨਾ ਅਮੀਰ ਹੈ।
ਅਸੀਂ ਮਾਨ ਸਾਹਿਬ ਨਾਲ ਗੱਲ ਕੀਤੀ ਹੈ ਔਰ ਤੁਹਾਨੂੰ ਸ਼ਾਇਦ ਯਾਦ ਹੋਊਗਾ ਕਿ ਇੱਥੇ ਬਹੁਤ ਸਾਲਾਂ ਤੋਂ ਜਿਹੜਾ ਹੈ ਬਸੰਤ ਦਾ ਮੇਲਾ ਨਹੀਂ ਹੋ ਰਿਹਾ।
ਸਾਡੇ ਕੋਲ ਜਨਮ ਵੇਲੇ ਦੇ ਵੀ ਗੀਤ ਹੈ, ਸਾਡੇ ਕੋਲ ਵਿਆਹ ਦੇ ਵੀ ਗੀਤ ਹੈ, ਇੱਥੋਂ ਤੱਕ ਕਿ ਸਾਡੇ ਕੋਲ ਜਨਮ ਵੇਲੇ ਵਾਸਤੇ ਵੀ ਗੀਤ ਬਣੇ ਹੋਏ ਆ। ਸੋ ਇਹਨਾਂ ਗੀਤਾਂ ਦੇ ਸ਼ਿੰਗਾਰ ਦੇ ਨਾਲ ਸਾਡਾ ਇਹ ਖੂਬਸੂਰਤ ਦੇਸ਼ Punjab, ਸਾਡਾ ਇਹ ਸੋਹਣਾ ਜਿਹਾ ਸ਼ਹਿਰ Kapurthala, ਸਾਡੇ ਬਹੁਤ ਪਿਆਰੇ, ਬਹੁਤ ਖੂਬਸੂਰਤ ਮਹਿਮਾਨ, ਸਭ ਦਾ ਬਹੁਤ ਬਹੁਤ ਸ਼ੁਕਰੀਆ, ਸਭ ਦਾ ਬਹੁਤ ਬਹੁਤ ਸਵਾਗਤ।
ਉਹਨੂੰ ਵੀ ਕਿਉਂਕਿ ਕਈ ਸਾਲਾਂ ਤੋਂ, ਤਕਰੀਬਨ 100 ਸਾਲ ਤੋਂ ਵੀ ਉਹਦਾ ਇਤਿਹਾਸ ਹੈ ਕਿ ਸ਼ਾਲੀਮਾਰ ਬਾਗ ਦੇ ਵਿੱਚ ਬਸੰਤ ਮੇਲਾ ਲੱਗਦਾ ਰਿਹਾ। ਅਸੀਂ ਮਾਨ ਸਾਹਿਬ ਕੋਲੇ ਮੰਗ ਰੱਖੀ ਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਉਹ ਮੰਗ ਪੂਰੀ ਹੋਊਗੀ।
ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਇੱਕ ਵਾਰ ਮੈਂ ਅੱਗੇ ਬੈਠੇ ਹੋਏ ਅਫਸਰ ਸਾਹਿਬਾਨ ਉਹਨਾਂ ਨੂੰ ਵੀ ਬੇਨਤੀ ਕਰਦਾ, ਜ਼ੋਰਦਾਰ ਤਾੜੀਆਂ ਨਾਲ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ।
ਅੱਗੇ ਤੋਂ ਇਹ ਜਿਹੜਾ Punjab ਵਿਰਾਸਤੀ ਮੇਲਾ ਹੋ ਰਿਹਾ ਕਪੂਰਥਲੇ ਵਿੱਚ, ਉਹ ਅੱਗੇ ਤੋਂ ਬਸੰਤ ਦੇ ਲਾਗੇ 3 ਦਿਨਾਂ ਲਈ ਉਹ ਮੇਲਾ ਹੋਊਗਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ।
ਔਰ ਮੈਂ ਫਿਰ ਦੁਬਾਰਾ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ Punjab ਨੂੰ ਮੁੜ ਸੁਰਜੀਤ ਕਰਨੀ, ਲੀਹਾਂ ਤੇ ਲਿਆਉਣ ਲਈ ਔਰ ਦੁਬਾਰਾ ਰੰਗਲਾ Punjab ਬਣਾਉਣ ਲਈ ਇਹ ਸਾਰੇ ਉਪਰਾਲੇ ਕੀਤੇ ਆ। ਔਰ ਮੈਂ ਉੱਥੇ ਪੰਜਾਬੀਆਂ ਨੂੰ ਵੀ ਤਾਕੀਦ ਕਰਦੇ ਆ ਕਿ ਤੁਸੀਂ ਉਹਨਾਂ ਨਾਲ ਜਿਸ ਤਰ੍ਹਾਂ 92 ਵਿਧਾਇਕ ਦੇ ਕੇ ਉਹਨਾਂ ਨੂੰ ਸੱਤਾ ਵਿੱਚ ਆਂਦਾ ਮੁੱਖ ਮੰਤਰੀ ਬਣਾਇਆ, ਤੁਸੀਂ ਆਪ ਮੁੱਖ ਮੰਤਰੀ ਬਣੇ ਹੋ, ਇਸੇ ਤਰ੍ਹਾਂ ਉਹਨਾਂ ਦੇ ਹਰ ਉਪਰਾਲੇ ਦੇ ਨਾਲ ਤੁਸੀਂ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਤੁਰੋਗੇ ਤਾਂ ਹੀ ਸਾਰਾ ਕੁਝ ਸੰਭਵ ਹੈ ਜੀ।
ਸਭ ਤੋਂ ਪਹਿਲਾਂ ਤੇ ਮੈਂ ਭਗਵੰਤ ਮਾਨ ਸਿੰਘ ਜੀ, ਸਾਡੇ ਮੁੱਖ ਮੰਤਰੀ Punjab, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਰਾਸਤੀ ਮੇਲਿਆਂ ਦੀ ਜਿਹੜੀ ਪਰੰਪਰਾ ਟੁੱਟ ਟੁੱਟ ਰਹੀ ਸੀ, ਉਹਨੂੰ ਮੁੜ ਸੁਰਜੀਤ ਕਰਨ ਦਾ, ਮੁੜ ਜੋੜਨ ਦਾ ਯਤਨ ਕੀਤਾ। ਮਾਨ ਸਾਹਿਬ ਦਾ ਧੰਨਵਾਦ, ਪੂਰੀ ਸਮੁੱਚੀ Punjab ਸਰਕਾਰ ਦਾ ਧੰਨਵਾਦ। ਔਰ ਸਭ ਤੋਂ ਜ਼ਿਆਦਾ ਖੁਸ਼ੀ ਹੈ ਕਿ ਕਪੂਰਥਲੇ ਦੇ ਸੈਨਿਕ ਸਕੂਲ ਵਿੱਚ ਜਿਹੜਾ ਵਿਰਾਸਤੀ ਮੇਲਾ ਬੜੇ ਲੰਮੇ ਸਮੇਂ ਤੋਂ ਨਹੀਂ ਸੀ ਹੋ ਰਿਹਾ, ਇਹ ਸਾਡੀ ਸਰਕਾਰ ਦੇ ਹਿੱਸੇ ਆਇਆ। ਔਰ ਸਾਡੀ ਸੱਭਿਆਚਾਰਕ ਮੰਤਰੀ ਨਾਲ ਵੀ ਗੱਲ ਹੋਈ ਇਸ ਸੰਬੰਧ ਵਿੱਚ, ਉਹਨਾਂ ਦਾ ਵੀ ਧੰਨਵਾਦ ਹੈ ਤਹਿ ਦਿਲੋਂ ਕਿ ਉਹਨਾਂ ਨੇ ਸਾਨੂੰ ਇਹ ਮੇਲੇ ਦਾ ਆਯੋਜਨ ਕਰਨ ਦਾ ਇੱਥੇ ਸੁਭਾਗ ਬਖਸ਼ਿਆ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਬੜੀ ਵਧੀਆ ਢੰਗ ਨਾਲ ਨਿਭਾ ਰਿਹਾ ਔਰ ਵਧੀਆ ਪ੍ਰਬੰਧ ਕੀਤੇ ਹੋਏ ਨੇ। ਵੱਖ-ਵੱਖ ਸਕੂਲਾਂ ਕਾਲਜਾਂ ਦੇ ਬੱਚੇ ਵੱਖ-ਵੱਖ ਤਰ੍ਹਾਂ ਦੀਆਂ ਪੇਸ਼ਕਾਰੀਆਂ ਕਰ ਰਹੇ ਨੇ। ਉਹਨਾਂ ਪੇਸ਼ਕਾਰੀਆਂ ਸਦਕਾ ਸਾਡੇ ਜਿਹੜੇ ਇਲਾਕੇ ਦੇ ਲੋਕ ਨੇ, ਜਿਹੜੇ ਬੱਚੇ ਨੇ, ਜਿਹੜੇ ਵਿਰਸੇ ਬਾਰੇ ਘੱਟ ਜਾਣਦੇ ਨੇ, ਉਹਨਾਂ ਨੂੰ ਜਾਗਰੂਕਤਾ ਮਿਲੇਗੀ। ਔਰ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਮੈਂ ਸ਼ਾਇਰ ਹਾਂ, ਮੈਂ ਸਿਰਜਣਾ ਕੇਂਦਰ Kapurthala ਰਜਿਸਟਰ ਦਾ ਇਸ ਵੇਲੇ ਮੌਜੂਦਾ ਪ੍ਰਧਾਨ ਹਾਂ, ਕੰਵਰ ਇਕਬਾਲ ਸਿੰਘ। ਔਰ ਆਮ ਆਦਮੀ ਪਾਰਟੀ ਦੀ ਜਿਹੜੀ ਹੁਣ ਮੈਨੂੰ ਸੇਵਾ ਲੱਗੀ ਹੈ, Science and Technology Department Punjab ਦੀ ਜ਼ਿੰਮੇਵਾਰੀ ਉਹਨਾਂ ਨੇ ਮੈਨੂੰ ਲਾਈ ਹੈ। ਔਰ ਮੈਂ ਬੇਨਤੀ ਕੀਤੀ ਸੀ ਭਗਵੰਤ ਮਾਨ ਸਾਹਿਬ ਨੂੰ ਕਿ ਅਸੀਂ ਵੀ 2.5-3 ਘੰਟੇ ਦਾ ਕਵੀ ਦਰਬਾਰ ਕਰਵਾਉਣਾ, ਤੇ ਉਹਨਾਂ ਦੇ ਵੱਲੋਂ ਜਿਹੜੀ ਆਗਿਆ ਮਿਲੀ ਹੈ ਤੇ DC ਸਾਹਿਬ ਨੇ 2:30 ਤੋਂ 5:30 ਵਜੇ ਤੱਕ 3 ਘੰਟੇ ਦਾ ਸਮਾਂ 3 ਤਰੀਕ ਐਤਵਾਰ ਦਾ ਕਵੀ ਦਰਬਾਰ ਵਾਸਤੇ ਦਿੱਤਾ। ਮੈਂ ਜ਼ਿਲ੍ਹਾ Kapurthala ਦੇ 25 ਕਵੀ ਲੈ ਕੇ ਖੁਦ ਉਹ ਸਟੇਜ ਸੰਚਾਲਨ ਕਰਾਂਗਾ। ਔਰ ਸਭ ਤੋਂ ਜ਼ਿਆਦਾ ਧੰਨਵਾਦ ਪ੍ਰਸ਼ਾਸਨ ਦਾ, ਜ਼ਿਆਦਾ ਧੰਨਵਾਦ ਮੁੱਖ ਮੰਤਰੀ Punjab ਦਾ।
ਔਰ ਵਿਰਾਸਤ ਦੇ ਨਾਲ ਜੁੜੇ ਹੋਏ ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈਆਂ।
ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਆਪਣੇ ਟੂਰਿਜ਼ਮ ਮੰਤਰੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ Kapurthala ਰਿਆਸਤੀ ਸ਼ਹਿਰ ਆ, ਜਿਹੜਾ ਸਾਡਾ ਵਿਰਾਸਤੀ ਸ਼ਹਿਰ ਆ, ਉਸ 'ਚ ਮੇਲਾ ਕਰਵਾਉਣ ਲਈ ਇੱਕ ਉਪਰਾਲਾ ਕੀਤਾ। ਦੇਖੋ, ਕਪੂਰਥਲੇ ਦੀ ਬਹੁਤ ਚਿਰਾਂ ਤੋਂ ਮੰਗ ਸੀ ਕਿ ਇਸ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ, ਕਪੂਰਥਲੇ ਨੂੰ ਵਿਰਾਸਤ ਨਾਲ ਜੋੜਿਆ ਜਾਵੇ, ਸੱਭਿਆਚਾਰ ਨੂੰ ਜੋੜਿਆ ਜਾਵੇ, ਤੇ ਉਸ ਮੰਗ ਨੂੰ ਮੁੱਖ ਰੱਖਦੇ ਹੋਏ ਜੋ ਭਗਵੰਤ ਸਾਹਿਬ ਮਾਨ ਸਾਹਿਬ ਨੇ ਉਪਰਾਲਾ ਕੀਤਾ, ਇਹ ਉਪਰਾਲੇ ਦੇ ਰਿਜ਼ਲਟ ਇਹ ਨਿਕਲਣਗੇ ਕਿ ਜਿਹੜਾ ਸਾਡਾ ਯੂਥ ਆ, ਉਹ ਸੱਭਿਆਚਾਰ ਨਾਲ ਜੁੜੇਗਾ, ਪੰਜਾਬੀ ਸੱਭਿਆਚਾਰ ਨੂੰ ਜਾਣੇਗਾ ਤੇ ਇਸ 'ਚ ਸਾਨੂੰ ਨਸ਼ਿਆਂ ਨੂੰ ਜਿਹੜੇ ਹੈਗੀ ਠੱਲ ਪਾਉਣ ਦਾ ਵੀ ਕਾਫੀ ਮਦਦ ਮਿਲੇਗੀ। ਨੌਜਵਾਨ ਜਿਹੜੇ ਆ ਨਸ਼ਿਆਂ ਤੋਂ ਗ੍ਰਸਤ ਨੇ, ਉਹ ਇਸ ਸੱਭਿਆਚਾਰਕ ਮੇਲੇ ਤੋਂ ਪ੍ਰੇਰਿਤ ਹੋ ਕੇ ਇੱਧਰ ਨੂੰ ਆਪਣੇ ਕਲਚਰ ਵੱਲ ਵਧਣਗੇ, ਉਹ Punjab ਦਾ ਕਲਚਰ ਜਾਣਨਗੇ ਕਿ ਕਿਵੇਂ ਪੁਰਾਣੇ ਜ਼ਮਾਨੇ ਦੇ ਨੌਜਵਾਨ ਜਿਹੜੇ ਆਪਣੀ ਹੈਲਥ ਨੂੰ ਸੰਭਾਲ ਕੇ ਰੱਖਦੇ ਸੀ, ਆਪਣੇ ਕਲਚਰ ਨੂੰ ਸੰਭਾਲ ਕੇ ਰੱਖਦੇ ਸੀ ਤੇ ਆਪਣਾ ਧਿਆਨ ਰੱਖਦੇ ਸੀ।